ਪ੍ਰਦੂਸ਼ਿਤ ਹੋ ਰਹੇ ਵਾਤਾਵਰਣ ਨੂੰ ਦੇਖਦਿਆਂ ਹੁਣ ਲੋਕਾਂ ਵੱਲੋਂ ਵਾਤਾਵਰਣ ਵੱਲ ਧਿਆਨ ਦੇਣਾ ਸ਼ੁਰੂ ਕੀਤਾ ਗਿਆ। ਇਸੇ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਦਰਖਤ ਲਗਾਏ ਜਾ ਰਹੇ ਹਨ। ਇਸੇ ਤਰ੍ਹਾਂ ਬਠਿੰਡਾ ਦੇ ਦਾਦੀ ਪੋਤੇ ਦੇ ਪਾਰਕ ਵਿੱਚ ਐਸਐਸਪੀ ਬਠਿੰਡਾ ਵੱਲੋਂ ਪੌਦੇ ਲਾਏ ਗਏ। ਇਹਨਾਂ ਨੇ ਮਾਟੋ ਦਿੱਤਾ, ਨਸ਼ੇ ਛੁਡਾਓ, ਰੁੱਖ ਲਗਾਓ, ਜ਼ਿੰਦਗੀਆਂ ਬਚਾਓ। ਇਸ ਮੌਕੇ ਤੇ ਐਸਐਸਪੀ ਨੇ ਗੱਲਬਾਤ ਕਰਦੇ ਮੁਹੱਲਾ ਵਾਸੀਆਂ ਦੀ ਤਾਰੀਫ ਕੀਤੀ ਹੈ। ਇਸ ਮੌਕੇ ਤੇ ਸੰਸਥਾ ਦੇ ਆਗੂਆਂ ਦਾ ਕਹਿਣਾ ਹੈ ਕਿ ਸਾਡੇ ਮੁਹੱਲੇ ਦੀ ਸੰਸਥਾ ਵੱਲੋਂ ਸਰਕਾਰਾਂ, ਪੁੱਡਾ ਤੇ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਹਰ ਸਾਲ ਪੌਦੇ ਲਾਏ ਜਾਂਦੇ ਹਨ। ਇਸ ਵਾਰ ਵੀ ਸਾਡੇ ਵੱਲੋਂ ਇੱਕੀ ਪਾਰਕਾਂ ਦੇ ਵਿੱਚ ਦਸ ਹਜ਼ਾਰ ਪੌਦੇ ਲਾਉਣ ਦਾ ਟੀਚਾ ਮਿੱਥਿਆ ਗਿਆ ਹੈ। ਇਹਨਾਂ ਦਾ ਪਾਲਣ ਪੋਸ਼ਣ ਦੀ ਵੀ ਜ਼ਿੰਮੇਵਾਰੀ ਸਾਡੀ ਹੋਵੇਗੀ।
ਮੈਂ ਬਠਿੰਡਾ ਦੇ ਸ਼ਹਿਰ ਵਾਸੀਆਂ ਨੂੰ, ਸ਼ਰਮਾ ਜੀ ਦੀ ਟੀਮ ਨੂੰ, ਆਪਣੇ ਆਪਣੇ ਸ਼ਹਿਰ ਦੇ ਜਿਹੜੇ ਵੀ ਆਪਣੇ ਅ, ਸੱਜਣ ਇੱਥੇ ਆਏ ਨੇ, ਉਹਨਾਂ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਕਿ ਇੰਨਾ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ। ਤੇ ਰੁੱਖ ਜਿਹੜੇ ਹੈਗੇ ਆਪਣਾ ਭਵਿੱਖ ਹੈਗੇ ਹੈ। ਜਿਸ ਤਰੀਕੇ ਨਾਲ ਆਪਾਂ ਆਪਣੇ ਬੱਚਿਆਂ ਦੀ ਜਿਹੜੀ ਹੈਗੀ ਪਰਵਰਿਸ਼ ਕਰਦੇ ਹਾਂ, ਉਹਨਾਂ ਨੂੰ ਪਾਲਦੇ ਪੋਸਦੇ, ਉਹਨਾਂ ਦਾ ਧਿਆਨ ਰੱਖਦੇ ਹਾਂ, ਇਸੇ ਤਰੀਕੇ ਨਾਲ ਆਪਾਂ ਨੂੰ ਜੇ ਆਪਾਂ ਆਪਣਾ ਸੁਨਹਿਰਾ ਭਵਿੱਖ ਚਾਹੁੰਦੇ ਹਾਂ ਤੇ ਆਪਾਂ ਨੂੰ ਰੁੱਖਾਂ ਨੂੰ ਵੀ ਇਸੇ ਤਰੀਕੇ ਨਾਲ ਪਾਲਣਾ ਪੋਸਣਾ ਪੈਣਾ ਹੈ ਤੇ ਉਹਨਾਂ ਦਾ ਧਿਆਨ ਰੱਖਣਾ ਤਾਂ ਕਿ ਆਪਣਾ ਜਿਹੜਾ ਭਵਿੱਖ ਹੈਗਾ ਉਹ ਉਜਵਲ ਹੋਵੇ, ਸੁਨਹਿਰਾ ਹੋਵੇ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਜਿਹੜਾ ਇਹ ਮੈਸੇਜ ਅੱਜ ਬਠਿੰਡਾ ਦੇ ਸਿਟੀਜ਼ਨਸ ਨੇ ਦਿੱਤਾ ਹੈ, ਇਹਨੂੰ ਆਪਾਂ ਜਿਹੜਾ ਹੈਗਾ ਸਾਲ ਦਰ ਸਾਲ ਇਹਨੂੰ ਹੋਰ ਮਜ਼ਬੂਤੀ ਨਾਲ ਇਸ ਕੰਮ ਨੂੰ ਕਰਾਂਗੇ। ਤੇ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ ਜੀ। Thank you.
ਕਈ ਵਾਰੀ ਪ- ਪੌਦੇ ਲਾ ਤਾਂ ਦਿੰਦੇ ਆ ਜੀ, ਪਰ ਪਾਲਣ ਪੋਸ਼ਣ ਦਾ ਕੰਮ ਨਹੀਂ, ਉਹ ਗਿਣਤੀ ਜ਼ਰੂਰ ਵਧਾਉਂਦੇ ਆ ਜੀ।
ਦੇਖੋ ਦੇਖੋ ਕੀ ਹੁੰਦਾ ਹੈ ਕਿ ਇੱਕ ਇੱਕ ਨਾ ਨੈਚੁਰਲ ਸਰਵਾਈਵਲ ਰੇਟ ਹੁੰਦੀ ਹੈ ਨੇਚਰ ਦੇ ਵਿੱਚ, ਹਰ ਚੀਜ਼ ਦੀ ਹੁੰਦੀ ਹੈ, ਇਨਸਾਨ ਦੀ ਵੀ ਹੁੰਦੀ ਹੈ। ਜਿੱਦਾਂ ਆਪਣੇ ਇਨਫੈਂਟ ਮੋਰਟੈਲਿਟੀ ਰੇਟ ਹੁੰਦੀ ਹੈ, ਜਾਨਵਰਾਂ ਦੇ ਵਿੱਚ ਵੀ ਹੁੰਦੀ ਹੈ, ਹੈ ਨਾ? ਕਿਸੇ ਕਿਸੇ ਦੇ ਆਫਸਪ੍ਰਿੰਗ ਪੰਜਾਹ ਹੁੰਦੇ ਹੈ, ਕਿਸੇ ਦੇ ਪੰਦਰਾਂ ਹੁੰਦੇ, ਉਹਦੇ ਵਿੱਚ ਸਰਵਾਈਵਲ ਰੇਟ ਘੱਟ ਹੁੰਦੀ ਹੈ। ਹਰ ਇੱਕ ਚੀਜ਼ ਦੀ ਸਰਵਾਈਵਲ ਰੇਟ ਸੌ ਪਰਸੈਂਟ ਨਹੀਂ ਹੋ ਸਕਦੀ। ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਹੈ ਆਪਾਂ ਆਪਣਾ ਬੈਸਟ ਦੇਈਏ।
I am Doctor Sanjeev Sharma, President of Citizen Awareness and Welfare Association.
ਕੀ ਕਹਿਣਾ ਚਾਹੁੰਦੇ ਜਿਹੜਾ
ਨਸ਼ੇ ਛੁਡਾਓ, ਰੁੱਖ ਲਗਾਓ, ਜ਼ਿੰਦਗੀਆਂ ਬਚਾਓ, ਇਹ ਸਾਨੂੰ ਜੋ ਮੋਟੋ ਹੈ, ਇਹ ਐਸਐਸਪੀ ਸਾਹਿਬ ਨੇ ਅੱਜ ਦਿੱਤਾ ਹੈ। ਔਰ ਇਸ ਮੋਟੀਵੇਸ਼ਨਲ ਮੋਟੋ ਦੇ ਅੰਡਰ ਅਸੀਂ ਅੱਜ ਚੌਦਾਂ ਜੁਲਾਈ ਨੂੰ Citizen Awareness and Welfare Association ਵੱਲੋਂ ਇੱਕ mega tree plantation drive start ਕੀਤੀ ਹੈਗੀ ਹੈ। ਇਹ ਡਰਾਈਵ ਇਹ ਸਾਡੀ ਕੋਲੈਬੋਰੇਸ਼ਨ ਦੇ ਨਾਲ ਹੈ, ਜਿਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਪਾਰਟੀਸਪੈਂਟ ਨੇ ਸਾਡੇ, ਅ, ਸੰਭਵ ਆਰਗੇਨਾਈਜੇਸ਼ਨ ਨੇ ਔਰ ਪੀਡਬਲਯੂਡੀ ਡਿਪਾਰਟਮੈਂਟ ਸਾਡੇ ਪਾਰਟੀਸਪੇਟ ਕਰ ਰਹੇ ਹੈਗੇ, ਇੰਪਰੂਵਮੈਂਟ ਟਰਸਟ ਨਾਲ ਹੈ ਸਾਡੇ, ਗਵਰਨਮੈਂਟ ਆਫ ਇੰਡੀਆ ਹੈ, ਪੁਲਿਸ, ਗਵਰਨਮੈਂਟ ਆਫ ਪੰਜਾਬ ਹੈ ਸਾਡੇ ਨਾਲ ਔਰ ਸਾਡੇ ਨਾਲ ਪੰਜਾਬ ਪੁਲਿਸ ਵੀ ਪਾਰਟੀਸਪੇਟ ਕਰ ਰਹੀ ਹੈ ਜੀ।
ਕੀ ਕਹਿਣਾ ਚਾਹੁੰਦਾ ਜਿਹੜੀ ਅ, ਪੌਦੇ ਹਮੇਸ਼ਾ ਲਗਾਏ ਜਾਂਦੇ ਆ, ਪਰ ਉਹਨਾਂ ਦੀ ਦੇਖ ਰੇਖ ਪਿਛਲੇ ਸਮੇਂ 'ਚ ਘੱਟ ਹੋਈ।
ਬਿਲਕੁਲ ਜੀ, ਸਾਡਾ ਸਪੈਸ਼ਲ ਚੀਜ਼ 'ਤੇ ਧਿਆਨ ਰਹੇਗਾ ਜੀ। ਅਸੀਂ ਇੱਕ ਅਲੱਗ ਟੀਮ ਬਣਾਈ ਹੋਈ ਹੈਗੀ ਹੈ। ਅਸੀਂ ਨੋ ਕਿ ਜੋ ਪੋਸਟ ਪਲਾਂਟੇਸ਼ਨ ਕੇਅਰ ਹੈ, that is more important. Plantation ਤਾਂ ਸਾਰੇ ਕਰ ਦਿੰਦੇ ਹੈ, ਇੱਕ ਵੇਵ ਦੇ ਵਿੱਚ ਪਲਾਂਟੇਸ਼ਨ ਹੋ ਜਾਂਦੀ ਹੈ, ਬਟ ਅਸੀਂ ਉਹਦੀ ਪੋਸਟ ਪਲਾਂਟੇਸ਼ਨ ਕੇਅਰ ਦੇ ਉੱਤੇ ਮੇਨ ਫੋਕਸ ਕਰਾਂਗੇ। ਇੱਕ ਟੀਮ ਲਗਾਵਾਂਗੇ ਜਿਹੜੇ ਤਿੰਨ ਮਹੀਨੇ ਲਈ ਉਹਨਾਂ ਪਲਾਂਟਸ ਦੀ ਪ੍ਰੋਪਰ ਕੇਅਰ ਕਰੇਗੀ। ਆਫਟਰ that ਜੋ ਸਾਡੀ ਇੱਥੋਂ ਦੀ ਆਲਰੇਡੀ ਮਿਊਨਿਸਪਲ ਕਾਰਪੋਰੇਸ਼ਨ ਟੀਮ ਹੈ, ਉਹ ਕੇਅਰ ਕਰੇਗੀ ਜੀ।
ਕੋਈ ਟੀਚਾ ਵੀ ਰੱਖਿਆ ਗਿਆ ਪੌਦੇ ਕਿੰਨੇ ਲਗਾਉਣ ਦਾ?
ਦਸ ਹਜ਼ਾਰ ਸਾਡੇ ਪਲਾਂਟ ਲਗਾਉਣੇ ਆ ਜੀ ਇਹਦੇ ਵਿੱਚ, ਜਿਹਦੇ ਵਿੱਚ ਇੱਕੀ ਦੇ ਕਰੀਬ ਸਾਡੇ ਕੋਲ ਪਾਰਕ ਹੈਗੇ ਆ, ਜਿਹਦੇ ਵਿੱਚ ਦਾਦੀ ਪੋਤੀ ਪਾਰਕ ਇੱਕ ਮੇਨ ਪਾਰਕ ਹੈ ਔਰ ਛੇ ਸਾਡੇ ਕੋਲੇ ਪਬਲਿਕ ਬਿਲਡਿੰਗਸ ਹੈਗੀਆਂ, ਪ੍ਰਪੋਜ਼ਡ ਬਿਲਡਿੰਗਸ ਹੈ। ਉਹਨਾਂ ਵਿੱਚ ਅਸੀਂ ਐਲ ਓ ਸਾਹਿਬ ਦੇ ਨਾਲ ਮਿਲ ਕੇ ਜਿਹੜਾ ਕੰਕਰੀਟ ਏਰੀਆ ਹੈ ਉਹਨੂੰ ਛੱਡ ਕੇ ਬਾਕੀ ਏਰੀਏ ਦੇ ਵਿੱਚ ਜਿੱਥੇ ਪਲਾਂਟੇਸ਼ਨ ਹੋ ਸਕਦੇ, ਉੱਥੇ ਅਸੀਂ ਪਲਾਂਟੇਸ਼ਨ ਕਰਾਵਾਂਗੇ ਜੀ।
ਇੱਥੇ ਜਿਹੜੇ ਪੌਦੇ ਲਾ ਰਹੇ ਆ, ਉਹ ਛਾਂਦਾਰ ਹੈਗੇ ਜਾਂ ਫਲਾਵਰ ਹੈਗੇ?
ਤਿੰਨੇ ਤਰ੍ਹਾਂ ਦੇ ਹੈਗੇ ਜੀ। ਉਹਦੇ ਵਿੱਚ ਫਰੂਟ ਟਰੀਜ਼ ਵੀ ਹੈ, ਫਲਾਵਰ ਟਰੀਜ਼ ਵੀ ਹੈ ਔਰ ਸ਼ੈਡੋ ਟਰੀਜ਼ ਵੀ ਹੈ।
ਇੱਕ ਐਸਐਸਪੀ ਸਾਹਿਬ ਨੇ ਵਿਸ਼ੇਸ਼ ਤੌਰ ਤੇ ਸ਼ਲਾਘਾ ਕੀਤੀ ਆ ਆਪਣੇ ਪਾਰਕ ਦੀ, ਕੀ ਕਹਿਣਾ ਚਾਹੁੰਦੇ ਹੋ?
ਇਹ ਪਾਰਕ ਦੇਖੋ ਜੀ, ਇੱਕ ਸਿਟੀ ਦਾ ਇੱਕ ਬਹੁਤ ਹੀ ਅੱਛਾ ਇੱਕ ਟੂਰਿਸਟ ਪਲੇਸ ਬਣ ਚੁੱਕਿਆ ਹੈ, ਜਿਹਦੇ ਵਿੱਚ ਲੋਕ ਰੋਜ਼ ਗਾਰਡਨ ਦੀ ਤਰ੍ਹਾਂ ਇਸ ਨੂੰ ਵੀ ਲਾਈਕ ਕਰਦੇ ਹੈਗੇ ਆ। ਤੁਸੀਂ ਇੱਥੇ ਸੈਟਰਡੇ ਸੰਡੇ ਆ ਕੇ ਦੇਖੋਗੇ ਤਾਂ ਇੱਥੇ ਮਤਲਬ ਬਾਹਰਲੇ ਸਾਈਡ ਦੇ ਉੱਤੇ ਪੂਰੀ ਤਰ੍ਹਾਂ ਹੀ ਮਤਲਬ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੁੰਦੀ ਹੈ ਟੂਰਿਸਟ ਲਈ। ਔਰ ਅਸੀਂ ਚਾਹੁੰਦੇ ਹੈਗੇ ਆ ਕਿ ਦੇਖੋ, ਇਸ ਏਰੀਆ ਦਾ ਨਾਮ ਹੈਗਾ ਮਾਡਲ ਟਾਊਨ, ਔਰ ਅਸੀਂ ਚਾਹੁੰਦੇ ਕਿ ਇਹਨੂੰ model of the city develop ਕਰੀਏ with the support of all of you.